ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਹਾਂਜੀ, ਗਾਜਰ ਦੀ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਏ ਆ ਜੀ। ਆਹ ਗਾਜਰ ਲਾਈ ਤੀ ਅਸੀਂ ਇੱਕ ਕਨਾਲ 'ਚ ਜੀ, ਆਰ ਕੇ ਦਾ ਬੀਜ ਅਸੀਂ ਟਰਾਈ ਓ ਕਰਿਆ ਤਾ ਇਸ ਵਾਰ। ਆਹ ਦੇਖੋ ਜੀ, ਬਹੁਤ ਵਧੀਆ ਗਰੋਥ ਹੈ ਇਹਦੀ। ਆਹ ਦੇਖੋ ਕੁਆਲਿਟੀ ਤੁਸੀਂ। ਅੱਜ ਇਹ ਸੱਠ ਦਿਨ ਦੀ ਗਾਜਰ ਹੋਈ ਹੈ ਜੀ। ਨੱਬੇ ਦਿਨ 'ਚ ਪੂਰੀ ਪੱਟਣ ਦੇ ਸਹੀ ਟਾਈਮ ਹੁੰਦਾ ਇਹਦਾ। ਤੁਸੀਂ ਵੈਸੇ ਇਹਨੂੰ ਪਝੱਤਰ ਅੱਸੀ ਦਿਨਾਂ 'ਚ ਵੀ ਟਰਾਈ ਕਰ ਸਕਦੇ ਆ, ਪੱਟ ਸਕਦੇ ਆ। ਤਕਰੀਬਨ ਤਿਆਰ ਹੈ ਜੀ। ਔਰ ਕਿਤੇ ਵੀ ਗੈਪ ਨਹੀਂ ਪਿਆ ਔਰ ਕੋਈ ਬੀਜ ਦਾ ਇੱਦਾਂ ਨਹੀਂ ਸਾਨੂੰ ਨੁਕਸ ਆਇਆ ਜੀ ਵੀ ਕਿਤੇ ਜੰਮਿਆ ਨਹੀਂ, ਕਿਤੇ ਘਟਿਆ ਵਧਿਆ, ਮਤਲਬ ਐਨ ਕੁਆਲਿਟੀ ਦਾ ਬੀਜ ਹੈ ਜੀ ਵਧੀਆ ਦਾ। ਬਸ ਇਸ ਸਥਿਤੀ 'ਤੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਰੱਖਣਾ ਪਊਗਾ ਜੀ। ਗਰੋਥ ਵੀ ਵਧੀਆ ਕਰਦੀ ਹੈ ਜੀ, ਬਾਕੀ ਸ਼ਾਈਨਿੰਗ ਵੀ ਵਧੀਆ ਇਹਦੀ। ਹੁਣ ਇਹਦਾ ਰੈੱਡ ਕਲਰ ਹੋਣ ਮਤਲਬ ਪੂਰਾ ਹੋਣ ਲੱਗ ਗਿਆ ਜੀ। ਤੁਹਾਨੂੰ ਹੋਰ ਅਸੀਂ ਬਾਅਦ 'ਚ ਵੀ ਦਿਖਾਵਾਂਗੇ ਜਦ ਪੂਰੇ ਪੱਟਣ ਦੇ ਕਾਬਲ ਹੋ ਜੂਗੀ ਜੀ। ਓਕੇ ਜੀ, ਧੰਨਵਾਦ ਜੀ। ਇੱਦਾਂ ਦੀਆਂ ਵੀਡੀਓ ਸਾਡੀਆਂ ਦੇਖਣ ਵਾਸਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਓਕੇ, thank you ਜੀ, ਧੰਨਵਾਦ ਜੀ।